ਪ੍ਰਭੂ ਦਾ वचन ਸਾਨੂੰ ਇਹੀ ਸਿਖਾਉਂਦਾ ਹੈ ਕਿ ਸਦਾ ਪ੍ਰਭੂ ਦੇ ਵਿੱਚ ਅਨੰਦਿਤ ਰਹੋ This is what the word of the Lord teaches us to you have to rejoice in the Lord forever ਇਸ ਕਰਕੇ ਖੁਸ਼ ਰਹਿਣਾ ਆ So you have to be happy ਬਹੁਤ ਸਾਰੀਆਂ ਚਿੰਤਾਵਾਂ ਤੁਹਾਡੇ ird-gird ਤੇ ਤੁਹਾਡੇ ਮਨ 'ਚ ਹੋਣਗੀਆਂ You will have so many worries in your mind ਪਰ ਇੱਕ ਗੱਲ ਯਾਦ ਰੱਖਿਓ But remember one thing ਤੁਸੀਂ ਉਹਦੀ ਹਜ਼ੂਰੀ 'ਚ ਬੈਠੇ ਹੋ But you're sitting in his presence ਜਿਹੜਾ ਤੁਹਾਡੇ ਜਿਹੜੇ ਜਿਨੇਪਾਲ ਨੇ ਉਹ ਵੀ ਜਾਣਦਾ ਹੈ। The one who knows the your every hair of your head. ਉਹ ਕਹਿੰਦਾ ਕਿਸੇ ਚੀਜ਼ ਦੀ ਚਿੰਤਾ ਨਾ ਕਰੋ। And he said don't worry about anything. ਕਿਉਂਕਿ ਉਹ ਤੁਹਾਡੀ ਫਿਕਰ ਕਰਦਾ ਹੈ। Because he is cares for you. ਤੇ ਉਹਦੀ ਹਜ਼ੂਰੀ ਚ ਆ ਕੇ ਫਿਰ ਫਿਕਰ ਕਾਤੋਂ ਕਰਨੇ ਨੇ। So when you come in his presence why do you worry about? ਛੱਡ ਦਿਓ। Just forget the worry. ਦੇ ਦਿਓ ਉਹਨੂੰ। Give it to him. ਕਹੋ। Say to him. ਕਿ ਪ੍ਰਭੂ ਲਾਰਡ ਪਿਛਲੇ 6 ਦਿਨ ਤੇ 16 ਘੰਟੇ ਮੈਂ ਚਿੰਤਾ ਚ ਹੀ ਰਿਹਾ ਆ I have been in worries ਹੁਣ ਜਿਹੜੇ 2 4 3 ਘੰਟੇ ਹੈਗੇ ਨੇ ਪ੍ਰਭੂ ਮੈਂ ਖੁਸ਼ ਹੋਣਾ ਚਾਹੁੰਦਾ Now these for 2 4 hours I want to be happy ਅਰ ਜਦੋਂ ਅੱਜ ਇਹ ਸ਼ਬਦ ਤੁਸੀਂ ਉਹਨੂੰ ਕਹੋਗੇ ਨਾ If when you say these words to him ਅੱਜ ਤੋਂ ਬਾਅਦ ਫਿਰ ਤੁਸੀਂ ਸਦਾ ਆਨੰਦਿਤ ਰਹੋਗੇ From after today that you'll be joyful ਜਦੋਂ ਚਿੰਤਾ ਤੁਹਾਡੇ ਕੋਲ ਆਏਗੀ So when the worry come to you ਤੁਹਾਨੂੰ ਇਹ ਪਾਦਰੀ ਦੀ ਸ਼ਕਲ ਯਾਦ ਆ ਜਾਏਗੀ ਯੂ ਰਿਮੈਂਬਰ ਦਾ ਫੇਸ ਆਫ ਪਾਸਟਰ ਇਹ ਪਾਦਰੀ ਨੇ ਕਿਹਾ ਸੀ ਸੋ ਦੈਟ ਦਾ ਪਾਸਟਰ ਸੈਡ ਥਿਸ ਕਿ ਵਚਨ ਸਾਨੂੰ ਇਸ ਤਰੀਕੇ ਨਾਲ ਕਹਿੰਦਾ ਹੈ ਦਾ ਵਰਡ ਆਫ ਦਾ ਲਾਰਡ ਸੇਜ਼ ਟੂ ਅਸ ਕਿ ਪ੍ਰਭੂ ਤੋਂ ਅਡੀ ਫਿਕਰ ਕਰਦਾ ਹੈ ਬਿਕਾਜ਼ ਦਾ ਲਾਰਡ ਕੇਅਰਸ ਫॉर ਯੂ ਉਹ ਸੱਚੀ ਕਰਦਾ ਹੈ ਹੀ ਡਸ ਰੀਲੀ ਕੇਅਰ ਫॉर ਯੂ ਆਪਣੇ ਆਪ ਨੂੰ ਉਹਨੂੰ ਦੇਖ ਕੇ ਤਾਂ ਦੇਖੋ ਜਸਟ ਗਿਵ ਯੋਰਸੈਲਫ ਟੂ ਹਿਮ ਮੈਂ ਸਾਰੀ ਗਲੋਰੀ ਪ੍ਰਭੂ ਦੇ ਨਾਮ ਨੂੰ ਦਿੰਦਾ ਹਾਂ ਆਈ ਗਿਵ ਆਲ ਦਾ ਗਲੋਰੀ ਟੂ ਦਾ ਲਾਰਡ